ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਹ ਪ੍ਰੈਸ ਕਾਨਫਰੰਸ ਉਚੇਚੇ ਤੌਰ ਤੇ ਤਿੰਨ ਦਿਨ ਤੋਂ ਲਗਾਤਾਰ ਇੱਕ ਚਰਚਾ ਚੱਲ ਰਹੀ ਸੀ। ਭਗਵੰਤ ਮਾਨ ਜੀ, ਮੁੱਖ ਮੰਤਰੀ ਪੰਜਾਬ, ਉਹਨਾਂ ਵੱਲੋਂ ਇੱਕ ਟਵੀਟ ਕਰਕੇ ਇਹ ਕਿਹਾ ਗਿਆ ਸੀ ਕਿ ਉੱਨੀ ਸੌ ਵੀਹ ਜੂਨ ਵੀਹ ਸੌ ਤੇਈ ਨੂੰ ਅਸੈਂਬਲੀ ਦੇ ਵਿੱਚ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸੰਬੰਧਿਤ ਮਤਾ ਲੈ ਕੇ ਆਵਾਂਗੇ। ਉਹ ਤੇ ਕੱਲ੍ਹ ਫਿਰ ਉਹਨਾਂ ਨੇ ਇੱਕ ਟਵੀਟ ਕਰਕੇ ਕਿਹਾ ਕਿ ਕੈਬਨਿਟ ਨੇ ਪਾਸ ਕਰ ਦਿੱਤਾ ਤੇ ਅਸੀਂ ਕੱਲ੍ਹ ਨੂੰ ਇਹ ਮਤਾ ਅਸੈਂਬਲੀ ਦੇ ਵਿੱਚ ਲੈ ਕੇ ਆਵਾਂਗੇ। ਮੈਂ ਤੁਹਾਨੂੰ ਇਹ ਤਾਂ ਕਹਿ ਰਿਹਾ ਕਿ ਕਾਹਲੀ ਕੀ ਪੈ ਗਈ ਸੀ ਵੀਹ ਜੂਨ ਨੂੰ ਚੁਣਨ ਦੀ, ਇੰਨੀ ਕੀ ਕਾਹਲੀ ਸੀ, ਜਦ ਕਿ ਅਸੀਂ ਆਪਣੀ ਸਬ ਕਮੇਟੀ ਬਣਾ ਕੇ ਉਹਦੀਆਂ ਤਿੰਨ ਮੀਟਿੰਗਾਂ ਕਰਕੇ ਮੈਂ ਲਗਭਗ ਉਹ ਫਾਈਨਲ ਵੀ ਕਰ ਲਿਆ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਦਿਸ਼ਾ ਨਿਰਦੇਸ਼ ਤੇ ਮੌਕੇ ਦੇ ਹਾਲਾਤਾਂ ਨੂੰ ਦੇਖਦੇ ਹੋਏ ਸਬ ਕਮੇਟੀ ਨੇ ਬਹੁਤ ਸਾਰੀਆਂ ਸਿਫਾਰਸ਼ਾਂ ਇਹਦੇ ਸੰਬੰਧ ਵਿੱਚ ਕਰ ਦਿੱਤੀਆਂ ਸੀ ਕਿ ਆਉਣ ਵਾਲਾ ਸਮਾਂ ਵੀਹ ਅਗਸਤ ਇੱਕੀ ਜੁਲਾਈ ਤੋਂ ਬਾਅਦ ਆਪਾਂ ਇਹ ਸਿਸਟਮ ਕਿਵੇਂ ਚਲਾਉਣਾ। ਸੋ ਇੱਕ ਮਹੀਨਾ ਪਹਿਲਾਂ ਐਡੀ ਕਾਹਲੀ ਦੇ ਵਿੱਚ ਇਹ ਅਮੈਂਡਮੈਂਟ ਤੇ ਇਹਨੂੰ ਐਕਟ ਨੂੰ ਪੰਜਾਬ ਵਿੱਚ ਲਾਗੂ ਕਰਕੇ ਕੀ ਕਾਹਲੀ ਪਈ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਮਹੀਨੇ ਦਾ ਜਿਹੜਾ ਉਹ ਫੈਸਲੇ ਨੂੰ ਉਲੀਕਿਆ ਨਹੀਂ ਗਿਆ। ਉਹਦੇ ਪਿੱਛੇ ਕਾਰਨ ਇਹ ਸੀ ਕਿ ਉਹ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਸਿੱਖਾਂ ਨੂੰ, ਜਿਹੜੇ ਵੀ ਬਹੁਤ ਵਾਰੀ ਮੈਂ ਸਮਝਦਾ ਚਸਕੇ ਲੈਂਦੇ ਆ, ਪਰ ਇਹ ਨਹੀਂ ਪਤਾ ਵੀ ਇਹ ਕੰਡੇ ਬੀਜੇ ਆਪਣੇ ਪੈਰਾਂ ਦੇ ਵਿੱਚ ਲੱਗਣਗੇ। ਉਹ ਇਸ ਕਰਕੇ ਕਾਹਲੀ ਕੀਤੀ ਕਿ ਕਿਤੇ ਇੱਕੀ ਜੁਲਾਈ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੰਘ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਆਪਣੇ ਤੌਰ ਤੇ ਕੋਈ ਫੈਸਲਾ ਨਾ ਲੈ ਲੈ ਜਿਹੜਾ ਲੋਕਾਂ ਦੇ ਵਿੱਚ ਚੰਗੀ ਛਵੀ ਬਣਾਵੇ। ਸੋ ਇਸ ਕਰਕੇ ਕਾਹਲੀ ਕਰ ਲਈ ਕਿ ਸ਼੍ਰੋਮਣੀ ਕਮੇਟੀ ਤੋਂ ਪਹਿਲਾਂ ਹੀ ਮੈਂ ਜਿਹੜਾ ਇਹ ਫੈਸਲਾ ਕਰ ਲਵਾਂ ਤਾਂ ਕਿ ਲੋਕਾਂ ਦੀ ਕਚਹਿਰੀ ਦੇ ਵਿੱਚ ਮੈਂ ਕਹਾਂ ਕਿ ਮੈਂ ਲਾਗੂ ਕਰਵਾਇਆ। ਸੋ ਜਿਹੜਾ ਉਹਨਾਂ ਨੇ ਅੱਜ ਉੱਥੇ ਕੀਤਾ, ਇਹ ਮੈਂ ਸਮਝਦਾ ਪੰਜਾਬ ਦੇ ਵਿੱਚ ਤੇ ਸਿੱਖ ਪੰਥ ਦੇ ਵਿੱਚ ਕਾਲੇ ਅੱਖਰਾਂ 'ਚ ਲਿਖਿਆ ਜਾਣ ਵਾਲਾ ਇਤਿਹਾਸ ਆ, ਕਾਲੇ ਅੱਖਰਾਂ 'ਚ ਲਿਖਿਆ ਜਾਊਗਾ।
ਜਦ ਸਾਡੇ ਬਜ਼ੁਰਗਾਂ ਨੇ ਐਕਟ ਬਣਾਇਆ ਤੇ ਉੱਨੀ ਸੌ ਵੀਹ ਤੋਂ ਲੈ ਕੇ ਪੱਚੀ ਤੱਕ ਐਡਹੌਕ ਕਮੇਟੀ ਚੱਲੀ, ਤੇ ਉਸ ਵੇਲੇ ਜਿਹੜੀ ਐਡਹੌਕ ਕਮੇਟੀ ਬ੍ਰਿਟਿਸ਼ ਸਰਕਾਰ ਨੇ ਬਣਾਈ ਸੀ, ਉਹ ਮੰਨੀ ਨਹੀਂ ਸੀ ਸਾਡੇ ਬਜ਼ੁਰਗਾਂ ਨੇ। ਆਪਣੀ ਕਮੇਟੀ ਬਣਾ ਕੇ ਪੰਜ ਸਾਲ ਚੱਲਦੀ ਰਹੀ। ਉੱਨੀ ਸੌ ਪੱਚੀ ਦਾ ਐਕਟ ਬਣਿਆ। ਉੱਨੀ ਸੌ ਪੱਚੀ ਦੇ ਐਕਟ ਵਿੱਚ ਕੋਈ ਛੇੜਛਾੜ ਨਹੀਂ ਹੋਈ, ਕੇਵਲ ਇੱਕ ਵਾਰ ਉੱਨੀ ਸੌ ਬਤਾਲੀ ਦੇ ਵਿੱਚ ਉਸ ਵੇਲੇ ਜਿਹੜੇ ਸਰਦਾਰ ਬਲਦੇਵ ਸਿੰਘ ਅਕਾਲੀ ਦਲ ਵੱਲੋਂ ਤੇ ਸਿਕੰਦਰ ਹਯਾਤ ਖਾਂ ਉਸ ਵੇਲੇ ਦੇ ਜਿਹੜੇ ਉਸ ਬ੍ਰਿਟਿਸ਼ ਸਰਕਾਰ ਦੇ ਕਰਤਾ ਧਰਤਾ ਸੀ, ਉਹਨਾਂ ਦੇ ਵਿੱਚ ਬੈਠ ਕੇ ਗੱਲ ਹੋਈ ਕਿ ਜੇ ਕੋਈ ਇਹਦੇ ਵਿੱਚ ਕਿਸੇ ਪੱਖ ਵੇਲੇ ਕੋਈ ਤਰਮੀਮ ਜਾਂ ਸੋਧ ਕਰਨੀ ਹੋਵੇ ਤਾਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹਾਊਸ ਜਿਹੜਾ ਉਹ ਪਹਿਲਾਂ ਅਪਰੂਵ ਕਰਕੇ ਦੇਵੇ, ਕਿਉਂਕਿ ਇਸ ਮੁਲਕ ਦੇ ਵਿੱਚ ਕਿਸੇ ਵੇਲੇ ਕਸਟਮ ਵੀ ਪ੍ਰਵੇਲ ਕਰਦੀ ਰਹੀ, ਕਾਨੂੰਨ ਤੋਂ ਵੱਡਾ ਕਸਟਮ ਨੂੰ ਵੀ ਰਾਈਟ ਰਿਹਾ। ਤੇ ਕਸਟਮ ਸਾਡੇ ਹੁੰਦੀ ਸੀ ਵੀ ਕਸਟਮ ਪ੍ਰਵੇਲਸ ਅਪੌਨ ਲਾ। ਉਸ ਵੇਲੇ ਕਸਟਮ ਨੂੰ ਵੀ ਵੱਡਾ ਇਹ ਰੁਤਬਾ ਸੀ, ਕਾਨੂੰਨ ਤੋਂ ਵੀ ਵੱਡਾ। ਜਿਹੜਾ ਆਪਾਂ ਮਾਸਟਰ ਤਾਰਾ ਸਿੰਘ ਜੀ ਪੰਡਤ ਜਵਾਹਰ ਲਾਲ ਨਹਿਰੂ ਪੈਕਟ ਕਹਿੰਦੇ ਆ, ਇਹ ਵੀ ਉਹਦੇ ਵਿੱਚ ਇੱਕ ਸ਼ੁਰੂਆਤ ਸੀ, ਕਿਉਂਕਿ ਪਾਰਟੀਸ਼ਨ ਤੋਂ ਬਾਅਦ ਇਸ ਮੁਲਕ ਦੇ ਵਿੱਚ ਉਸ ਵੇਲੇ ਸਾਂਝਾ ਪੰਜਾਬ ਸੀ ਵੀ ਜੇ ਕਿਸੇ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਕੁਝ ਲਾਗੂ ਕਰਨਾ ਪੈ ਜਾਏ, ਕਿਉਂਕਿ ਭਾਰਤ ਆਜ਼ਾਦ ਹੋ ਗਿਆ, ਉਹਨੂੰ ਕਿਵੇਂ ਕੀਤਾ ਜਾਵੇ, ਉਹਦੀ ਵੀ ਸ਼ੁਰੂਆਤ ਇਸ ਜਿਹਨੂੰ ਤਾਰਾ ਸਿੰਘ ਨਹਿ- ਪੰਡਤ ਨਹਿਰੂ ਪੈਕਟ ਕਹਿੰਦੇ ਆ, ਉਹ ਵੀ ਇੱਕ ਪਿਰਤ ਬਣਾਈ ਸੀ ਉਹਨਾਂ ਨੇ, ਇੱਕ ਰਾਹ ਬਣਾਇਆ ਸੀ ਵੀ ਇਹਦੇ ਵਿੱਚ ਕਿਵੇਂ ਵਿਚਰਿਆ ਜਾਵੇ। ਉੱਨੀ ਸੌ ਛਿਆਹਠ ਤੋਂ ਪਹਿਲਾਂ ਦੋ ਵਾਰ ਅਮੈਂਡਮੈਂਟਾਂ ਹੋਈਆਂ। ਉਹ ਉਸ ਵੇਲੇ ਕਿਉਂਕਿ ਪੰਜਾਬ ਸਾਂਝਾ ਸੀਗਾ, ਭਾਵੇਂ ਪਾਕਿਸਤਾਨ ਬਾਹਰ ਨਿਕਲ ਗਿਆ ਸੀ, ਉਸ ਪੰਜਾਬ ਦਾ ਹਿੱਸਾ ਪੰਜਾਬ ਪਾਕਿਸਤਾਨ ਚਲੇ ਗਿਆ, ਪਰ ਉਸ ਵੇਲੇ ਕਿਉਂਕਿ ਸਾਂਝਾ ਪੰਜਾਬ ਸੀ, ਉਸ ਵੇਲੇ ਵੀ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਮਤੇ ਪਾ ਕੇ ਜਨਰਲ ਹਾਊਸ ਚੋਂ ਭੇਜੇ ਤੇ ਉਹ ਅਪਰੂਵ ਹੋਏ। ਉੱਨੀ ਸੌ ਛਿਆਹਠ ਵਿੱਚ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਬਣ ਗਿਆ। ਉਹ ਤੋਂ ਬਾਅਦ ਇਹ ਜਿਹੜੀ ਪਾਵਰ ਸੀ, ਇਹ ਸੈਂਟਰ ਸਰਕਾਰ 'ਚ ਵੈਸਟ ਕਰਨ ਲੱਗ ਪਈ। ਅੰਤਰਰਾਜੀ ਤੌਰ ਦੇ ਉੱਤੇ ਕੁਝ ਜਿਹੜੇ ਮਸਲੇ ਆ, ਉਹ ਸਾਰੇ ਪੰਜਾਬ ਸਰਕਾਰ ਡੀਲ ਕਰਨ ਲੱਗ ਪਈ। ਉਹਦੀ ਮੈਂ ਡੂੰਘਾਈ 'ਚ ਨਹੀਂ ਜਾਣਾ, ਜਿਹਦੇ 'ਚ ਪੰਜਾਬ ਪੰਜਾਬ ਯੂਨੀਵਰਸਿਟੀ ਵੀ ਫਾਲ ਕਰਦੀ ਆ, ਜਿਹਦੇ ਵਿੱਚ ਐਗਰੀਕਲਚਰ ਯੂਨੀਵਰਸਿਟੀ ਵੀ ਫਾਲ ਕਰਦੀ ਸੀ, ਜਿਹਦੇ ਵਿੱਚ ਕਿਸੇ ਵੇਲੇ ਪੰਜਾਬ ਸ- ਆਪਣੇ ਸਟੇਟ ਐਜੂਕੇ ਆਪਣੇ ਇਲੈਕਟ੍ਰਿਸਿਟੀ ਬੋਰਡ ਵੀ ਫਾਲ ਕਰਦਾ ਸੀ, ਕਿਉਂਕਿ ਜੋਗਿੰਦਰ ਨਗਰ ਇੱਕ ਸਮਝੌਤਾ ਸੀ, ਉਹ ਇੰਟਰ ਸਟੇਟ ਸੀ। ਸੋ ਉਹ ਤੋਂ ਬਾਅਦ ਜਿੰਨੀਆਂ ਵੀ ਤਰਮੀਮਾਂ ਹੋਈਆਂ ਅੱਜ ਤੱਕ, ਟਿਲ ਡੇ, ਅੱਜ ਦੇ ਦਿਨ ਨੂੰ ਛੱਡ ਕੇ ਪਹਿਲਾਂ ਜਨਰਲ ਹਾਊਸ ਉਹਦਾ ਮਤਾ ਪਾ ਕੇ ਭੇਜਦਾ ਸੀ ਤੇ ਫਿਰ ਉਹ ਜਿਹੜਾ ਆ ਉਹ ਤਰਮੀਮ ਉਹਦੇ ਵਿੱਚ ਹੁੰਦੀ ਸੀ। ਈਵਨ ਸਾਡੇ ਬਜ਼ੁਰਗਾਂ ਨੇ ਕਿੱਡੀ ਸਿਆਣਪ ਕੀਤੀ ਕਿ ਕਿਸੇ ਸਰਕਾਰ ਨੂੰ ਨੋਟੀਫਿਕੇਸ਼ਨ ਦੇ ਵੀ ਹੱਕ ਨਹੀਂ ਰਹਿਣ ਦਿੱਤੇ। ਨੋਟੀਫਿਕੇਸ਼ਨ ਦੇ ਹੱਕ ਇਸ ਕਰਕੇ ਨਹੀਂ ਰਹਿਣ ਦਿੱਤੇ ਵੀ ਕੋਈ ਸਰਕਾਰ ਸਿੱਧੀ ਦਖਲਅੰਦਾਜ਼ੀ ਕਰੂਗੀ, ਜਿੱਦਾਂ ਅੱਜ ਹੋਈ ਆ, ਤੇ ਫਿਰ ਇਹ ਐਕਟ ਦੇ ਨਾਲ ਛੇੜਛਾੜ ਹੋਊਗੀ ਤੇ ਕੌਮ ਦੇ ਨਾਲ ਧੱਕਾ ਤੇ ਧੋਖਾ ਹੋ ਜਾਊਗਾ। ਤੇ ਉਹਨਾਂ ਨੇ ਪਾਰਲੀਮੈਂਟ ਦੀ ਉਹਦੇ ਵਿੱਚ ਹਾਊਸ ਦੇ ਵਿੱਚ ਬਿੱਲ ਲਿਆ ਕੇ ਦੋਹਾਂ ਹਾਊਸਾਂ 'ਚੋਂ ਪਾਸ ਹੋ ਕੇ ਫਿਰ ਉਹਦੀ ਅਮੈਂਡਮੈਂਟ ਮੰਨੀ ਜਾਂਦੀ ਆ। ਇਹੀਓ ਕਾਰਨ ਹੈ ਜਿਹੜਾ ਮੈਂ ਤੁਹਾਨੂੰ ਪਰਸੋਂ ਕਿਹਾ ਸੀ ਕਿ ਜਿਸ ਵੇਲੇ ਰਾਈਟ ਟੂ ਵੋਟ ਜਿਹੜਾ ਸਾਡੇ ਸਹਿਜਧਾਰੀਆਂ ਦੀ ਨੋਟੀਫਿਕੇਸ਼ਨ ਹੋ ਗਈ ਸੀ, ਉਹ ਕਾਨੂੰਨਨ ਤੌਰ ਤੇ ਇਸ ਕਰਕੇ ਰੱਦ ਜਿਹੜੀ high court, honourable high court ਨੇ ਮੰਨੀ ਸੀ ਕਿ ਇਹ ਨੋਟੀਫਿਕੇਸ਼ਨ ਦਾ ਸਿੱਖ ਗੁਰਦੁਆਰਾ ਐਕਟ ਦੇ ਵਿੱਚ ਕੋਈ ਪ੍ਰੋਵੀਜ਼ਨ ਨਹੀਂਗਾ। ਸੋ ਇਸ ਕਰਕੇ ਉਹਦੀ ਫੇਰ ਤਰਮੀਮ ਹੋਈ ਪਾਰਲੀਮੈਂਟ ਦੇ ਵਿੱਚ ਤੇ ਫੇਰ ਉਹਦੀ ਨੋਟੀਫਿਕੇਸ਼ਨ ਹੋਈ, ਗਜਟ ਨੋਟੀਫਿਕੇਸ਼ਨ ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਉਹ ਤਰਮੀਮ ਹੋ ਗਈ। ਹੁਣ ਉਹ ਤੋਂ ਪਹਿਲਾਂ ਜਿਸ ਜੱਜਮੈਂਟ ਦਾ ਅੱਜ ਸਹਾਰਾ ਲਿਆ ਜਾ ਰਿਹਾ ਆ, ਦੋ ਹਜ਼ਾਰ ਅੱਠ ਦੀ ਜੱਜਮੈਂਟ, ਮੇਰਾ ਖਿਆਲ ਜੇ ਪਈ ਤਾਂ ਜਸਕਰਨ ਲੈ, ਦੋ ਹਜ਼ਾਰ ਅੱਠ ਦੇ ਵਿੱਚ ਇੱਕ ਆਨਰੇਬਲ ਹਾਈ ਕੋਰਟ ਦਾ ਫੈਸਲਾ ਹੋਇਆ ਸੀ ਔਰ ਉਸ ਹਾਈ ਕੋਰਟ ਦੇ ਫੈਸਲੇ ਦੇ ਵਿੱਚ ਇਹ ਬਿਲਕੁਲ ਕਲੀਅਰ ਸੀਗਾ ਹੋਇਆ ਕਿ ਭਈ ਜਿਹੜੀ ਐਸ ਜੀ ਪੀ ਸੀ ਆ, ਇਹ ਫੁੱਲੀ ਜਿਹੜੀ ਆ ਅਧਿਕਾਰ ਰੱਖਦੀ ਆ ਇਹਨੂੰ ਆਪਣੇ ਪ੍ਰਚਾਰ ਤੇ ਪ੍ਰਸਾਰ ਦੇ ਲਈ, ਤੇ ਆਪਣੇ ਇਹ ਜਿਹੜੇ ਆਪਾਂ ਟੀਵੀ ਤੇ ਜਾਂ ਹੋਰ ਦਿੰਨੇ ਆ, ਉਹ ਇਹਦਾ ਪੂਰਾ ਅਧਿਕਾਰ ਆ ਤੇ ਇਸ ਪੂਰੇ ਅਧਿਕਾਰ ਦੇ ਵਿੱਚ ਅਸੀਂ ਕੋਈ ਵੀ ਦਖਲਅੰਦਾਜ਼ੀ ਨਹੀਂ ਕਰਦੇ। ਤੇ ਜਿਹੜੀ ਉਸ ਵੇਲੇ ਜਿਨ੍ਹਾਂ ਨੇ ਪਟੀਸ਼ਨ ਪਾਈ ਸੀਗੀ, ਉਹ ਪਟੀਸ਼ਨ ਜਿਹੜੀ ਆ ਉਹ ਉਹਨਾਂ ਦੀ ਰੱਦ ਹੋਈ ਸੀ ਤੇ ਫਿਰ ਨਾਲ ਉਹਨਾਂ ਨੂੰ ਵੀਹ ਹਜ਼ਾਰ ਰੁਪਈਆ ਕਾਸਟ ਵੀ ਪਈ ਸੀ। ਸੋ ਮੈਂ ਤਾਂ ਤੁਹਾਡੇ ਧਿਆਨ 'ਚ ਲਿਆ ਰਿਹਾ ਵੀ ਇਹ ਵੀ ਹਾਈ ਕੋਰਟ ਦੀ ਆਨਰੇਬਲ ਦੀ ਜੱਜਮੈਂਟ ਆ, ਸੇਮ ਸਬਜੈਕਟ ਦੇ ਉੱਤੇ ਆ। ਹੁਣ ਉਹ ਤੋਂ ਬਾਅਦ ਆ ਜਿਹੜਾ ਅੱਜ ਵਰਤਾਰਾ ਵਰਤਿਆ, ਮੈਂ ਸਮਝਦਾ ਜਿੱਦਾਂ ਮੈਂ ਪਹਿਲਾਂ ਕਿਹਾ ਕਿ ਕਾਹਲੀ ਦੇ ਵਿੱਚ ਤੇ ਇੱਕ ਅੱਜ ਤੱਕ ਦੇ ਇਤਿਹਾਸ ਨੂੰ ਕਲੰਕਿਤ ਕਰਨ ਵਾਲਾ ਫੈਸਲਾ ਆ। ਔਰ ਮੈਂ ਇਹ ਕਹਿ ਸਕਦਾ ਕਿ ਇੱਕ ਰਾਸਤਾ ਖੋਲ੍ਹਿਆ ਗਿਆ, ਚੋਰ ਰਸਤਾ, ਜਿਹੜਾ ਸਿੱਖ ਪੰਥ ਨੇ ਕਦੇ ਵੀ ਮਨਜ਼ੂਰ ਨਹੀਂ ਕਰਨਾ।
ਤੇ ਮੈਂ ਇਹ ਵੀ ਕਹਿ ਦੇਣਾ, ਇੱਕ ਦਿਨ ਆਊਗਾ, ਇਹ ਜਿਹੜੀ ਅੱਜ ਦੀ ਹਾਕਮ ਸਰਕਾਰ ਆ, ਇਹਨਾਂ ਦੇ ਕੰਡੇ ਬੀਜਿਓ, ਫਿਰ ਚੁਗਣੇ ਪੈਣਗੇ ਤੇ ਫਿਰ ਉਸ ਵੇਲੇ ਮੱਥੇ ਤੇ ਹੱਥ ਵੀ ਮਾਰਨਗੇ ਵੀ ਅਸੀਂ ਕੀ ਕਰ ਗਏ ਆ। ਕਿਉਂਕਿ ਜਿਸ ਤਰਜ਼ ਦੇ ਉੱਤੇ ਅੱਜ ਉਹਨੇ ਫੈਸਲਾ ਚੜ੍ਹਾਤਾ, ਇੱਕ ਨਾਦਰਸ਼ਾਹੀ ਫਰਮਾਨ, ਕਿ ਆ ਜਿਹੜਾ ਐਕਟ ਦੀ ਜਿਹੜੀ ਉਹਨਾਂ ਨੇ ਪਾਈ ਆ ਮੱਧ ਭਈ it shall be the duty of the board, that is S G P C, to propagate the teachings of the gurus by making uninterrupted without any or screen running advertisement or commercials or distortions. ਹੁਣ ਮੈਂ ਪੁੱਛਣਾ ਚਾਹੁੰਦਾ, ਅੱਜ ਦਾ ਇਹ ਫਰਮਾਨ ਜਾਰੀ ਹੋ ਗਿਆ, ਇਹ ਕਿਹਦੀ ਕਿਹਦੀ ਮੰਨ ਲਓ ਕੰਸੈਂਟ ਲਈ ਆ? ਸਿਰਫ ਚੰਡੀਗੜ੍ਹ ਜਿਹੜੀ ਅਸੈਂਬਲੀ ਬੈਠੀ ਉਹ ਹੀ ਐਸਜੀਪੀਸੀ ਚਲਾਊਗੀ? ਐਸਜੀਪੀਸੀ ਦਾ ਰਨ, ਸਾਡੀ ਤਾਂ ਲੜਾਈ ਇਸ ਗੱਲ ਦੀ ਰਹੀ ਵੀ ਅਸੀਂ ਦਿੱਲੀ ਨਾਲ ਜਾਂ ਚੰਡੀਗੜ੍ਹ ਦੇ ਨਾਲ ਅਸੀਂ ਭਿੜਦੇ ਰਹੇ ਹਾਂ, ਤੇ ਹੁਣ ਇਹ ਫੁੱਲ ਰਾਈਟ ਇਹਨਾਂ ਨੂੰ ਹੋ ਗਿਆ, ਜੋ ਮਰਜ਼ੀ ਟਰਮ ਡਿਕਟੇਟ ਕਰਾਈ ਜਾਣ ਐਸਜੀਪੀਸੀ ਨੂੰ। ਤੇ ਜੇ ਇਹੋ ਹੀ ਚੱਲੂਗੀ, ਕੱਲ੍ਹ ਨੂੰ ਕਹਿਣਗੇ ਅਕਾਲ ਤਖਤ ਦਾ ਜਥੇਦਾਰ, ਉਹਦੀ ਆਹ ਕੁਆਲੀਫਿਕੇਸ਼ਨ ਚਾਹੀਦੀ ਆ, ਇਹ ਵੀ ਐਸਜੀਪੀਸੀ ਨੂੰ ਨਾਦਰਸ਼ਾਹੀ ਫਰਮਾਨ ਜਾਰੀ ਕਰ ਦੇਣਗੇ। ਇਹ ਕੌਮ ਦੇ ਨਾਲ ਜੋ ਅੱਜ ਮਜ਼ਾਕ ਤੁਸੀਂ ਕੀਤਾ, ਤੁਹਾਨੂੰ ਕਦੇ ਕੌਮ ਨੇ ਮਾਫ ਨਹੀਂ ਕਰਨਾ। ਉੱਥੇ ਬੈਠੇ ਆਪ ਹੀ ਕਹਿ ਰਹੇ ਆ ਵੀ ਅਸੀਂ ਵੀ ਸਿੱਖ ਆ, ਤੇ ਸਿੱਖ ਨੂੰ ਕਿਤੇ ਸਰਟੀਫਿਕੇਟ ਸਿੱਖ ਕੋਲੋਂ ਲੈਣਾ ਪੈਂਦਾ? ਸਿੱਖ ਦਾ ਇਟਸੈਲਫ ਹੀ ਸਿੱਖ ਆ। ਤੇ ਜਿਹੜਾ ਕਨਸੈਪਟ ਆ ਗੁਰਬਾਣੀ ਦਾ, ਪੜ੍ਹਨੀ ਵੀ ਆ, ਪਿੰਡੇ ਤੇ ਹੰਢਾਉਣੀ ਵੀ ਆ ਤੇ ਉਹਦੇ ਉੱਤੇ ਚੱਲਣਾ ਵੀ ਆ। ਤੇ ਜੇ ਮੈਂ ਫਿਰ ਕੌੜੀ ਗੱਲ ਕਰੂੰਗਾ, ਫਿਰ ਸ਼ਾਇਦ ਚੁੱਭ ਵੀ ਜ਼ਿਆਦਾ ਜਾਊਗੀ ਕਿ ਕੇਵਲ ਤਾਂ ਕੇਵਲ ਮੁੱਦਾ ਆ ਜਿਹੜਾ ਸੀਗਾ ਪੀਟੀਸੀ ਦਾ ਲੈ ਕੇ ਐਸਜੀਪੀਸੀ ਦੇ ਉੱਤੇ ਖੁਆੜਾ ਚਲਾਇਆ। ਅਸੀਂ ਬਿਲਕੁਲ ਆਪਣੀ ਸਬ ਕਮੇਟੀ ਕੰਕਲੂਡ ਕਰ ਚੁੱਕੀ ਸੀ ਰਿਪੋਰਟ ਵੀ ਅਸੀਂ ਗਾਂਹ ਕੀ ਕਰਨਾ। ਸੋ ਇਸ ਕਰਕੇ ਹੁਣ ਇਹਨਾਂ ਨੇ ਸਾਰੇ ਰਾਈਟ ਅੰਮ੍ਰਿਤਸਰ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆ, ਉਹ ਵੀ ਪ੍ਰਵੇਲ ਪਾਉਣ ਉਹਨਾਂ ਦੇ ਉੱਤੇ ਕਰ ਗਏ ਆ ਵੀ ਉੱਥੋਂ ਚੰਡੀਗੜ੍ਹੋਂ ਬੈਠੇ ਹੁਕਮ ਚਾੜਿਆ ਕਰਨਗੇ ਤੇ ਚਾੜ ਕੇ ਫਿਰ ਆਪਣੇ ਸ਼੍ਰੋਮਣੀ ਕਮੇਟੀ ਦਾ ਫਿਰ ਇੱਥੇ ਲੋੜ ਹੀ ਕੋਈ ਨਾ ਰਹਿ ਗਈ। ਸੋ ਮੈਂ ਨਿਮਰਤਾ ਸਹਿਤ ਤੁਹਾਨੂੰ, ਤੁਸੀਂ ਪੱਤਰਕਾਰ ਆ, ਤੁਸੀਂ ਵਧੀਆ ਇਸ ਸਿਸਟਮ ਦੇ ਵੀ ਵਿੱਚ ਵਿਚਰਦੇ ਆ, ਕਿ ਇਹੋ ਜਿਹੇ ਜਿਹੜੀਆਂ ਪਿਰਤਾਂ ਆ, ਇਹ ਕਿਸੇ ਵੇਲੇ ਬਹੁਤ ਘਾਤਕ ਸਿੱਧ ਹੋ ਸਕਦੀਆਂ ਜੇ ਪੰਥ ਖਾਲਸੇ ਨੇ ਮੰਨ ਲਈਆਂ ਤਾਂ। ਮੰਨਣੀਆਂ ਕਿਸੇ ਨੇ ਹੈ ਨਹੀਂ। ਤਾਂ ਮੈਂ ਇਹ ਵੀ ਬੇਨਤੀ ਕਰਦਾ ਕਿ ਸਾਡੀ ਵੀ ਆਪਣੀ ਇੱਕ ਜੁਰਿਸਡਿਕਸ਼ਨ ਆ, ਸਾਡੀ ਇੱਕ ਬਾਉਂਡ ਬਾਈ ਲਾਅ ਚੁਣ ਕੇ ਸੰਸਥਾ ਆ ਜਿਹੜੀ ਸਟੈਚੂਟਰੀ ਬਾਡੀ, ਇਹਨੂੰ ਐਵਰੀ ਰਾਈਟ ਆ ਆਪਣਾ ਸਾਰਾ ਉਹਦੇ ਆਪਣੇ ਵਿਦਨ ਕਨਸਟੀਟਿਊਸ਼ਨ। ਤੇ ਇਸ ਕਨਸਟੀਟਿਊਸ਼ਨ ਦੇ ਵਿੱਚ ਜਿਹੜਾ ਕੋਈ ਅਨਇੰਟਰਪਟਡ ਜਿਹੜੀਆਂ ਕੋਈ ਆਪਣੀਆਂ ਸਿੱਧੀ ਤੌਰ ਤੇ ਦਖਲਅੰਦਾਜ਼ੀ ਕਰਦਾ, ਉਹ ਕਦੇ ਸਿੱਖ ਕੌਮ ਨੇ ਕਦੇ ਵੀ ਉਹ ਜਿਹੜੀ ਮਨਜ਼ੂਰ ਨਹੀਂ ਕੀਤੀ। ਕਹਿੰਦੇ ਆ ਇਹ ਕੇਂਦਰੀ ਐਕਟ ਦੇਖੋ ਅੱਜ ਵੀ ਖੜਾ, ਹਰਿਆਣਾ ਕਮੇਟੀ ਬਣੀ ਆ, ਹਰਿਆਣਾ ਕਮੇਟੀ ਨੇ ਵੀਹ ਸੌ ਚੌਦਾਂ ਦੇ ਆਪਣੇ ਐਕਟ ਦੇ ਵਿੱਚ ਗੁਰਦੁਆਰੇ ਨੋਟੀਫਾਈ ਕਰ ਦਿੱਤੇ ਕਿ ਆਹ ਆਹ ਗੁਰਦੁਆਰੇ ਪਚਾਸੀ ਦੇ, ਆਹ ਸਤਾਸੀ ਦੀ ਸਾਡੇ ਜੁਰਿਸਡਿਕਸ਼ਨ 'ਚ ਹੋਣਗੇ। ਪਰ ਸੈਂਟਰ ਦੀ ਸਰਕਾਰ ਨੇ ਉਸ ਉੱਨੀ ਸੌ ਪੱਚੀ ਦੇ ਐਕਟ ਦੇ ਵਿੱਚੋਂ ਡਿਲੀਟ ਕੀਤੇ ਕਿਤੇ? ਅੱਜ ਤੱਕ ਕੋਈ ਚਿੱਠੀ ਨਹੀਂ ਸਾਡੇ ਕੋਲ ਜਿਹੜੀ ਇਹ ਗੱਲ ਕਰਦੀ ਗਵਾਹੀ ਪਾਉਂਦੀ ਹੋਵੇ ਕਿ ਇਹ ਗੁਰਦੁਆਰੇ ਸਾਹਿਬਾਨ ਹਰਿਆਣੇ ਨੂੰ ਪੇ ਜਿਹੜੇ ਆ ਇਹਨਾਂ ਨੂੰ ਸੇਵਾ ਦੇ ਦਿੱਤੀ ਗਈ ਹੈ, ਇਸ ਕਰਕੇ ਸ਼੍ਰੋਮਣੀ ਕਮੇਟੀ ਦੇ ਸ਼ਡਿਊਲ ਦੇ ਵਿੱਚੋਂ ਇਹ ਕੱਢ ਦਿੱਤੇ ਆ। ਤੇ ਇਸ ਕਰਕੇ ਆਹ ਜਿਹੜੇ ਹੁਣ ਅੱਜ ਇਹਨਾਂ ਨੇ ਸ਼ੁਰੂ ਕੀਤੀ, ਸ਼ੁਰੂਆਤ ਕੀਤੀ ਆ, ਇਹ ਵੀ ਮੈਂ ਸਮਝਦਾ ਉਲੰਘਣਾ ਆ ਉਸ ਸੈਂਟਰਲ ਐਕਟ ਦੀ, ਜਿਹੜਾ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਆ, ਐਜ it is ਹਾਲੇ ਖੜਾ। ਕਿਉਂਕਿ ਜਿਹੜੇ ਦੋ ਐਕਟ ਆਉਣ, ਇੱਕ ਸਟੇਟ ਐਕਟ ਤੇ ਇੱਕ ਸੈਂਟਰ ਐਕਟ, ਤੇ ਨੈਚੁਰਲੀ ਫਿਰ ਸਟੇਟ ਐਕਟ ਜਿਹੜਾ ਆ ਉਹ ਬੌਨਾ ਹੋ ਜਾਂਦਾ, ਜਿਹੜਾ ਸੈਂਟਰਲ ਐਕਟ ਉਹੀ ਪ੍ਰਵੇਲ ਅਪੌਨ ਕਰਦਾ। ਉਹ ਉੱਨੀ ਸੌ ਪੱਚੀ ਦੇ ਐਕਟ ਦੇ ਵਿੱਚ ਹਾਲੇ ਕੋਈ ਸੋਧਾਂ ਨਹੀਂ ਹੋਈਆਂ, ਉਹਦੇ ਵਿੱਚ ਹਾਲੇ ਕੋਈ ਸਟੇਟਾਂ ਦੇ ਮੁਤਾਬਕ ਠੀਕ ਆ ਵੀ ਉਹ ਜੱਜਮੈਂਟ ਦਾ ਸਹਾਰਾ ਲੈ ਕੇ ਹਰਿਆਣੇ ਵਾਲੇ ਕਿਸ ਢੰਗ ਦੇ ਨਾਲ ਆਏ ਸੀ, ਆਪਾਂ ਨੂੰ ਸੋਚਣਾ ਪਊਗਾ। ਕਿਵੇਂ ਜਾ ਕੇ ਪੁਲਿਸ ਦੇ ਕਬਜ਼ੇ ਕੀਤੇ ਗਏ, ਕਿਵੇਂ ਜਾ ਕੇ ਬੇਪਤੀਆਂ ਕੀਤੀਆਂ ਗਈਆਂ, ਚੱਲਦੇ ਦੀਵਾਨਾਂ ਦੇ ਵਿੱਚ ਗੋਲਕਾਂ ਨੂੰ ਜਿੰਦੇ ਲਾਏ ਗਏ। ਤੇ ਮੈਂ ਸਮਝਦਾ ਆਹ ਸ਼ੁਰੂਆਤ ਆ ਪੰਜਾਬ ਦੇ ਵਿੱਚ, ਅੱਜ ਉਹਦੀ ਸ਼ੁਰੂਆਤ ਪਹਿਲੀ ਹੀ ਨਹੀਂ ਸਟੈਪ ਚੱਕਿਆ। ਇੱਕ ਦਿਨ ਫਿਰ ਇਹ ਵੀ ਆਊਗਾ ਵੀ ਇੱਥੇ ਗੁਰਦੁਆਰਿਆਂ ਦੇ ਵਿੱਚ ਇਵੇਂ ਇਹ ਆ ਕੇ ਘਮਸਾਨ ਪਾਉਣਗੇ, ਜਿਹੜੇ ਪੰਥ ਖਾਲਸਾ ਨੇ ਕਦੇ ਵੀ ਬਰਦਾਸ਼ਤ ਨਹੀਂ ਕਰਨੇ। ਸੋ ਮੈਂ ਇਹ ਚਾਹੁੰਦਾ ਵੀ ਅਸੀਂ ਇਹਨੂੰ, ਇਹਨਾਂ ਨੇ ਤਾਂ ਇਹ ਕਰ ਦਿੱਤਾ, ਪਰ ਅਸੀਂ ਕੋਈ ਝਗੜਾ ਝਮੇਲਾ ਨਹੀਂ ਪਾਉਂਦੇ, ਨਾ ਪਾਉਣ ਦਾ ਸਾਡਾ ਕੋਈ ਸੁਭਾਅ ਆ, ਕਿਉਂਕਿ ਤਾਂ ਗੁਰੂ ਘਰ ਦੀ ਸੇਵਾ ਆ। ਗੁਰੂ ਘਰ ਦੀ ਸੇਵਾ ਨਿਮਰਤਾ ਸਿਖਾਲਦੀ ਆ, ਨਾ ਕਿ ਧੌਣ 'ਚ ਕੀਲੇ ਫਸਾਉਂਦੀ ਆ। ਗੁਰੂ ਘਰ ਦੀ ਸੇਵਾ ਭਾਂਡੇ ਮਾਂਜਣ ਦੀ ਪ੍ਰਥਾ ਆ, ਗੁਰੂ ਘਰ ਦੀ ਸੇਵਾ ਝਾੜੂ ਮਾਰਨ ਦੀ ਸੇਵਾ ਆ, ਨਿਮਾਣੇ ਹੋਣ ਦੀ ਸੇਵਾ ਆ, ਨਾ ਕਿ ਗੁਰੂ ਘਰ ਦੀ ਸੇਵਾ ਗੁਰੂ ਘਰ ਦੇ ਉੱਤੇ ਚੜ੍ਹ ਕੇ ਆਉਣ ਦੀ ਆ, ਮੱਥੇ ਲਾਉਣ ਦੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਸਥਾ ਆ ਤੁਹਾਡੀ, ਇਹ ਪ੍ਰਬੰਧਕ ਕਰਤਾ ਬਾਡੀ ਆ, ਇਹਦੇ ਵਿੱਚ ਮੇਰੇ ਵਰਗੇ ਕੋਈ ਮਾੜੇ ਹੋ ਸਕਦੇ ਆ, ਪਰ ਸਾਰੇ ਮਾੜੇ ਨਹੀਂ ਹੁੰਦੇ। ਸੰਸਥਾ ਨੂੰ ਨਾ ਖਰਾਬ ਕਰੀਏ ਆਪਾਂ, ਸੰਸਥਾ ਤੇ ਹਮਲਾ ਆ। ਮੈਂਬਰ ਕੁਝ ਹੋ ਸਕਦੇ ਆ, ਪਰ ਜੇ ਸੰਸਥਾ ਤੇ ਆਪਾਂ ਹਮਲਾ ਕਰਾਂਗੇ ਤੇ ਫਿਰ ਮੈਂ ਸਮਝਦਾ ਇਹ ਬਹੁਤ ਵੱਡਾ ਪੰਥ ਦਾ ਨੁਕਸਾਨ ਹੋ ਜਾਊਗਾ। ਸੋ ਅਸੀਂ ਅੱਜ ਇਹ ਫੈਸਲਾ ਕੀਤਾ, ਛੱਬੀ ਤਰੀਕ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਇਜਲਾਸ ਅਫੀਸ਼ੀਅਲ ਤੌਰ ਦੇ ਉੱਤੇ ਵਿਸ਼ੇਸ਼ ਇਜਲਾਸ ਜਿਹੜਾ ਉਹ ਅਸੀਂ ਸੱਦਿਆ, ਉਹਦੇ ਵਿੱਚ ਸਾਰੀਆਂ ਵਿਚਾਰਾਂ ਕੀਤੀਆਂ ਜਾਣਗੀਆਂ। ਉਹ ਵਿਚਾਰਾਂ ਨੂੰ ਅੱਜ ਦਾ ਫੈਸਲਾ ਜਿਹੜਾ ਆ ਇਹਨੂੰ ਅਸੀਂ ਮੁੱਢੋਂ ਹੀ ਰੱਦ ਕਰਦੇ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਫੈਸਲੇ ਨੂੰ ਮੁੱਢੋਂ ਰੱਦ ਕਰਦੀ ਆ, ਤੇ ਜੇ ਫਿਰ ਕਿਸੇ ਨੇ ਲਾਗੂ ਕਰਵਾਉਣਾ ਤੇ ਫਿਰ ਉਹ ਆਪ ਹੀ ਜਾਣ, ਫਿਰ ਆਪਾਂ ਨਜਿੱਠ ਵੀ ਲਵਾਂਗੇ। ਐਵੇਂ ਵੀ ਕੋਈ ਗੱਲ ਨਹੀਂ ਕਿ ਭਈ ਇੱਦਾਂ ਹੀ ਗੱਲ ਚੱਲੂਗੀ, ਕਿਉਂਕਿ ਜੇ ਬਜ਼ੁਰਗਾਂ ਨੇ ਇਹ ਪਿਰਤਾਂ ਪਾਈਆਂ ਤੇ ਗੁਰੂ ਘਰ ਲਈ ਪਾਈਆਂ ਸੀ, ਤੇ ਜੇ ਆਪਾਂ ਫਿਰ ਅੱਜ ਡੈਮੋਕ੍ਰੇਸੀ ਦੇ ਵਿੱਚ ਰਹਿ ਕੇ ਵੀ ਉਹ ਪਿਰਤਾਂ ਦੀ ਉਲੰਘਣਾ ਕਰ ਰਹੇ ਹਾਂ, ਜ਼ੋਰ ਅਜਮਾਈ ਕਰ ਰਹੇ ਹਾਂ, ਫਿਰ ਉਹ ਜ਼ੋਰ ਅਜਮਾਈ ਪੰਥ ਖਾਲਸੇ ਨੇ ਕਦੇ ਵੀ ਬਰਦਾਸ਼ਤ ਨਹੀਂ ਕੀਤੀ। ਔਰ ਇੱਕ ਜਿਹੜੀ ਵੱਡੀ ਗੱਲ ਅੱਜ ਮੈਂ ਤਾਂ ਮੈਨੂੰ ਆਉਂਦੇ ਹੁਣ ਖਬਰ ਮਿਲੀ ਆ ਕਿ ਕੁਛ ਐਮ ਐਲ ਏ ਸਾਹਿਬਾਨ ਜਿਹੜੇ ਆ ਉਹ ਇਹਦਾ ਜਿਹੜਾ ਆ
ਸਟਰੋਂਗ ਵਿਰੋਧ ਕੀਤਾ ਉਹਨਾਂ ਨੇ।
ਕਰਦੇ ਆ ਉਹਨਾਂ ਦਾ ਯਾਰ, ਚਲੋ ਸਾਡੇ ਤਿੰਨ ਮੈਂ ਜਿਹੜੇ ਮੈਂਬਰ ਸੀਗੇ ਉੱਥੇ, ਡਾਕਟਰ ਨਛੱਤਰਪਾਲ, ਇਆਲੀ ਸਾਹਿਬ ਤੇ ਡਾਕਟਰ ਸੁੱਖੀ, ਉਹਨਾਂ ਨੇ ਉੱਥੇ ਇੱਕ ਪ੍ਰਪੋਜ਼ਲ ਵੀ ਦਿੱਤੀ ਸੀ, ਪਰ ਇਹਨਾਂ ਨੇ ਕਿਉਂਕਿ ਮੂੰਹ ਪਾੜ-ਪਾੜ ਕੇ ਏਡੇ ਜ਼ੋਰ ਨਾਲ ਬੋਲਦੇ ਸੀ ਉੱਥੇ ਵੀ ਸ਼ਾਇਦ ਜਿੱਦਾਂ ਪਾਕਿਸਤਾਨ ਹਿੰਦੁਸਤਾਨ ਦੀ ਜੰਗ ਲੱਗੀ ਹੋਆ।
ਡਾਕਟਰ ਅਯਾਲੀ ਤੇ ਮਲਹੋਤਰਾ।
ਤੇ ਇੱਕ ਚੈਨਲ ਨੇ ਕਿਸੇ ਨੇ, ਮੈਨੂੰ ਪਤਾ ਨਹੀਂ, I don't know, ਮੈਂ ਗਲਤ ਵੀ ਹੋ ਸਕਦਾ, ਪਰ ਮੈਨੂੰ ਕਿਸੇ ਨੇ ਖਬਰ ਦਿੱਤੀ ਆ ਵੀ ਕਿੰਨੀ ਕਾਹਲੀ ਆ ਵੀ ਮੁੱਖ ਮੰਤਰੀ ਦਾ ਧੰਨਵਾਦ ਵੀ ਸ਼ੁਰੂ ਹੋ ਗਿਆ। ਤੇ ਫਿਰ ਇਹ ਗਿਣੀ ਮਿਥੀ ਪਲੈਨਿੰਗ ਨਹੀਂ ਗੀ ਇੱਕ, ਫਿਰ ਇਹ ਇੱਕ ਮੀਡੀਏ ਨੂੰ ਦਬਾਉਣ ਦਾ ਕੋਝਾ ਯਤਨ ਆ। ਸਾਰੇ ਜਿਹੜੇ ਆਪਣੇ ਚੈਨਲ ਕਹਿ ਲਓ ਜਾਂ ਪ੍ਰਿੰਟ ਮੀਡੀਆ ਕਹਿ ਲਓ, ਤੇ ਉਹਨਾਂ ਦੇ ਉੱਤੇ ਅੱਜ ਕਿਉਂ ਹਮਲੇ ਹੋ ਰਹੇ? ਕੱਲ੍ਹ ਆਪਾਂ ਦੇਖਿਆ ਸਰਦਾਰ ਬਰਜਿੰਦਰ ਸਿੰਘ ਹਮਦਰਦ, ਉੱਥੇ ਸਾਰਾ ਪੰਜਾਬ ਕੱਲ੍ਹ ਪਹੁੰਚਿਆ। ਐਵੇਂ ਸ਼ਕਤੀਆਂ ਨਹੀਂ ਚੱਲਦੀਆਂ ਭਗਵੰਤ ਮਾਨ ਜੀ। ਰਾਜ ਸੱਤਾ ਬਹੁਤਿਆਂ ਲੋਕਾਂ ਨੇ ਨਿੱਘ ਮਾਣਿਆ, ਸਿੱਧੀ ਦਖਲਅੰਦਾਜ਼ੀ ਧਰਮ ਦੇ ਵਿੱਚ ਕਰੋਗੇ। ਮੈਂ ਬਾਰ-ਬਾਰ ਇਸ ਕਰਕੇ ਮੈਂ ਰਿਪੀਟ ਕਰ ਰਿਹਾ, ਸਿੱਖ ਪੰਥ ਨੇ ਕਦੇ ਬਰਦਾਸ਼ਤ ਨਹੀਂ ਕੀਤੀ ਤੇ ਨਾ ਕਦੇ ਬਰਦਾਸ਼ਤ ਕਰੂਗਾ। ਆਪਣੀ ਜੂਰਿਸਡਿਕਸ਼ਨ ਦੇ ਵਿੱਚ ਰਹਿ ਕੇ ਚੰਡੀਗੜ੍ਹ ਦੇ ਤਖਤ ਨੂੰ ਜਿਹੜਾ ਤੁਹਾਨੂੰ ਲੋਕਾਂ ਨੇ ਵੋਟਾਂ ਪਾਈਆਂ ਉਹਦੀ ਸੇਵਾ ਕਰੋ। ਤੁਹਾਨੂੰ ਵੋਟਾਂ ਲੋਕਾਂ ਨੇ ਧਰਮ ਵਿੱਚ ਦਖਲਅੰਦਾਜ਼ੀ ਕਰਨ ਲਈ ਨਹੀਂ ਸੀ ਪਾਈਆਂ। ਕਈ ਸਾਡੇ ਵੀ ਸੱਜਣ ਆ ਸਾਡੇ, ਉਹ ਵੀ ਵਿੱਚੋਂ ਕਈ ਵਾਰੀ ਜਿੱਦਾਂ ਬਾਹਰ ਖੜੇ ਨਾ ਉੱਦਾਂ ਮਾਰੀ ਜਾਂਦੀਆਂ ਤਾੜੀਆਂ ਮਾਰੀ ਜਾਂਦੀਆਂ, ਤੇ ਫਿਰ ਸਿਆਣੇ ਕਹਿੰਦੇ ਕਈ ਵਾਰੀ ਹੱਥ ਦੀਆਂ ਦਿੱਤੀਆਂ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ। ਕੌਮ ਦਾ ਨੁਕਸਾਨ ਨਾ ਕਰੀਏ, ਸੰਸਥਾ ਕੌਮ ਦੀ ਆ। ਕੌਮ ਤੇ ਇੱਕ ਸੌ ਤਿੰਨ ਸਾਲ ਤੋਂ ਬਾਅਦ ਹਮਲਾ ਹੋਇਆ ਅੱਜ ਆਜ਼ਾਦ ਭਾਰਤ ਦੇ ਵਿੱਚ, ਉਹ ਵੀ ਪੰਜਾਬ ਦੀ ਸਰਕਾਰ ਨੇ ਕੀਤਾ, ਨਾ ਗੋਰੇ ਕਰ ਸਕੇ ਨਾ ਕੋਈ ਹੋਰ ਕਰ ਸਕਿਆ। ਸੋ ਇੰਨੀ ਕੁ ਬੇਨਤੀ ਕਰਕੇ ਪੰਜਾਬ ਦੀ ਸਰਕਾਰ ਸਮੇਂ ਸਿਰ ਜਾਗ ਜਾਵੇ, ਨਹੀਂ ਤਾਂ ਫਿਰ ਪਾਈਆਂ ਪਿਰਤਾਂ ਜਿਹੜੀਆਂ ਉਹ ਕਈ ਵਾਰੀ ਪੁੱਠੀਆਂ ਵੀ ਪੇਸ਼ ਆਉਂਦੀਆਂ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਇਸ ਕਰਕੇ ਵੀ ਧੰਨਵਾਦ ਕਰਦਾ ਕਿ ਕਿਉਂਕਿ ਟਾਈਮ ਜਿਹੜਾ ਸੀਗਾ ਉਹ ਔਡ ਟਾਈਮ ਵੇਲੇ ਤੁਹਾਨੂੰ ਆਉਣਾ ਪਿਆ ਸਾਰਿਆਂ ਨੂੰ। ਸੋ ਗੁਰੂ ਸਾਹਿਬ ਕਿਰਪਾ ਕਰਨ, ਹਰ ਇੱਕ ਇੱਕ ਸੰਪਰਦਾ ਉਹਦੀ ਆਪਣੇ ਡੇਰੇ 'ਚ ਮਰਿਆਦਾ ਆ, ਇੱਕ ਸਰਕਾਰ ਆ ਉਹਦੀ ਪੰਜਾਬ ਦੀ ਪੰਜਾਬ ਸਰਕਾਰ ਦੀ ਮਰਿਆਦਾ ਆ, ਹਰਿਆਣੇ ਦੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਕਾਨੂੰਨ ਜਿਹੜੇ ਬਣੇ ਹੋਏ ਆ ਉਹਦੇ ਮੁਤਾਬਕ ਚੱਲਦੀ ਆ। ਸੋ ਇਹ ਅਮ ਜੇ ਬੈਠੇ ਚੰਡੀਗੜ੍ਹੋਂ ਹੀ, ਮੈਂ ਤਾਂ ਦੇਖਦਾ ਸੀ ਜਿਹੜੇ ਉਹਨਾਂ ਨੇ ਸੁਝਾਅ ਦਿੱਤਾ ਵੀ ਬੈਠ ਲਈਏ, ਕਹਿੰਦੇ ਆ ਬੈਠੇ ਹੀ ਆ। ਇਹ ਵੀ ਨਹੀਂ ਮਹਿਸੂਸ ਕੀਤਾ ਵੀ ਜਿਹੜੇ ਅੰਮ੍ਰਿਤਸਰ ਬਹਿੰਦੇ ਉਹ ਵੀ ਤਾਂ ਲੋਕਾਂ ਦੇ ਚੁਣੇ ਹੋਏ ਆ ਤੇ ਚੁਣੇ ਵੀ ਧਰਮ ਲਈ ਆ।
ਤੇ ਮਤਲਬ ਐਮਐਲਏ ਕਹਿ ਰਿਹਾ ਜੀ ਅਸੀਂ ਚੁਣੇ ਹੋਈ ਆ ਵੀ ਸਭ ਕੁਝ ਅਸੀਂ ਲੈ ਲਈਏ। ਇੱਕ ਵਾਰੀ ਲੋਕ ਧੋਖਾ ਖਾ ਗਏ। ਇਹ ਸਿੱਖੀ ਦੇ ਮਸਲੇ ਤੇ ਲੋਕਾਂ ਨੇ ਕਿਸੇ ਪੱਖ ਤੇ ਕਦੇ ਵੀ ਧੋਖਾ ਨਹੀਂ ਖਾਣਾ ਤੇ ਨਾ।
ਜਿਹੜੇ ਫੈਸਲੇ ਤੇਜਾ ਸਿੰਘ ਸਮੁੰਦਰੀ ਹਾਲ 'ਚ ਜਨਰਲ ਹਾਊਸ ਕਰਦਾ, ਉਹ ਅੱਜ ਸਰਦਾਰ ਭਗਵੰਤ ਮਾਨ ਜੀ ਵਿਧਾਨ ਸਭਾ 'ਚ ਕਰ ਰਹੇ ਨੇ।
ਇਹ ਦੇਖੋ, ਮੈਂ ਤਾਂ ਹੀ ਕਿਹਾ ਵੀ ਸਿੱਖ ਇਤਿਹਾਸ 'ਚ ਅੱਜ ਕਾਲਾ ਦਿਨ ਆ। ਇੱਕ ਸੌ ਤਿੰਨ ਸਾਲ ਦੇ ਵਿੱਚ ਪਹਿਲੀ ਵਾਰੀ ਇਸ ਐਕਟ ਨੂੰ ਪੰਜਾਬ ਦੇ ਐਕਟ ਵਿੱਚ ਲਾਗੂ ਕਰਨਾ, ਤੇ ਪਰ ਜਿੰਨੀ ਕੁ ਮੈਨੂੰ ਜਾਣਕਾਰੀ ਆ, ਜਿਹੜੀ ਅਮੈਂਡਮੈਂਟ ਸੀ ਉਹ ਪਹਿਲਾਂ ਪੇਸ਼ ਕਰਤੀ, ਐਕਟ ਬਾਅਦ 'ਚ ਪੇਸ਼ ਕੀਤਾ। ਸੋ ਇੱਦਾਂ ਮੰਨ ਲਓ ਕਿੰਨੇ ਢੰਗ ਦੇ ਨਾਲ ਇਹ ਪਹਿਲਾ ਹਮਲਾ ਆ। ਜਿਹੜਾ ਕਾਰਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਰਨਾ, ਇਹ ਤਾਂ ਫਿਰ ਇੱਕ ਲੀਗਲ ਤੌਰ ਦੇ ਉੱਤੇ ਸਾਡੀ ਇੰਟੈਗ੍ਰਿਟੀ ਆ, ਸਾਡਾ ਇੱਕ ਆਪਣਾ ਮਰਿਆਦਾ ਆ ਜਿਹਦੇ ਤਹਿਤ ਅਸੀਂ ਚੁਣ ਹੁੰਦੇ ਸਾਂ। ਦੂਸਰੀ ਗੱਲ ਕਿ ਮੈਂ ਤਾਂ ਹੈਰਾਨ ਆ ਵੀ ਕਿੱਧਰ ਨੂੰ ਜਾ ਰਹੇ ਆ ਇਹ। ਭਈ ਜੀ ਐਕਟਿੰਗ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹੁਣ ਐਕਟਿੰਗ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਵਾਨਗੀ ਚੰਡੀਗੜ੍ਹੋਂ ਲਊਗਾ? ਸਾਡੀ ਤਾਂ ਸਾਲ ਬਾਅਦ ਚੋਣ ਹੁੰਦੀ ਆ ਅਹੁਦੇਦਾਰਾਂ ਦੀ ਤੇ ਡਿਊ ਕੋਰਸ ਆਫ ਲਾ ਹੁੰਦੀ ਆ, ਉਹਦੀ ਬਕਾਇਦਾ ਹੋਮ ਮਿਨਿਸਟਰੀ ਨੋਟੀਫਿਕੇਸ਼ਨ ਕਰਦੀ ਆ। ਤੇ ਮੇਰਾ ਕਹਿਣ ਤੋਂ ਭਾਵ ਵੀ ਅੰਦਰਲੀ ਕਈ ਵਾਰੀ ਭਾਵਨਾ ਜਿਹੜੀ ਬਾਹਰ ਨੂੰ ਪਲਮ ਰਹੀ ਆ, ਭਈ ਉਹ ਭਈ ਜੀ ਐਕਟਿੰਗ ਜਥੇਦਾਰ ਜਿਹੜਾ ਉਹਨੂੰ ਰਿਮੂਵ ਕੀਤਾ ਤੇ ਐਕਟਿੰਗ ਪ੍ਰਧਾਨ ਨੇ, ਇਹ ਕਿਹੋ ਜਿਹੀਆਂ ਪਿਰਤਾਂ ਪਾ ਰਹੇ ਜਾਂ ਕਿਹੜੀ ਪਾਸੇ ਨੂੰ ਰਾਹ ਚੱਲ ਰਹੇ।
ਪ੍ਰਧਾਨ ਜੀ, ਐਕਟਿੰਗ ਐਕਟਿੰਗ ਪ੍ਰੈਜ਼ੀਡੈਂਟ ਦੀ ਗੱਲ ਵੱਖਰੀ, ਅੱਜ ਉਹਨਾਂ ਦਾ ਜੇ ਭਾਸ਼ਣ ਸੁਣੀਏ, ਉਹਨਾਂ ਨੇ ਤੁਹਾਡੀ ਵਕਾਲਤ ਦੇ ਉੱਤੇ ਵੀ ਸਵਾਲ ਖੜਾ ਕੀਤਾ ਕਿ ਮੈਨੂੰ ਤਾਂ ਉਹਦੇ ਤੇ ਵੀ ਸ਼ੱਕ ਹੈ ਜੀ।
ਦੇਖੋ, ਹੁਣ ਮੈਂ ਸਰਟੀਫਿਕੇਟ ਭਗਵੰਤ ਮਾਨ ਤੋਂ ਨਹੀਂ ਲੈਣਾ। ਮੈਨੂੰ ਬਤਾਲੀ ਇਕਤਾਲੀ ਸਾਲ ਹੋ ਗਏ ਆ। ਜਿਨ੍ਹਾਂ ਨੇ ਉਹਨੂੰ ਰਾਏ ਦਿੱਤੀ ਆ, ਉਹ ਰਾਏ ਦੇ ਬਾਰੇ ਵੀ ਛੇਤੀ ਤੁਹਾਡੇ ਸਾਹਮਣੇ ਆ ਜਾਣੀ ਆ। ਕਈ ਵਾਰੀ ਮਨੁੱਖ ਨੂੰ ਆਪਣੀ ਅਕਲ ਤੇ ਮਾਣ ਹੁੰਦਾ, ਪਰ ਇਹ ਗੁਰੂ ਘਰ ਦੀ ਮਰਿਆਦਾ ਆ। ਇੱਥੇ ਮੈਂ ਪਹਿਲਾਂ ਵੀ ਕਿਹਾ ਸੀ, ਮੱਥੇ ਲਾਉਣ ਵਾਲੇ ਨੀਵੇਂ ਹੋ ਕੇ ਆਉਣ ਵਾਲੇ ਗੁਰੂ ਕਾ ਜਸ ਲੈ ਕੇ ਜਾਂਦੇ ਆ, ਮੱਥੇ ਲਾਉਣ ਵਾਲੇ ਮੱਥਿਆਂ ਨੂੰ ਭਨਾ ਕੇ ਜਾਂਦੇ ਆ, ਉਹ ਮੱਥਿਆਂ ਤੇ ਸੱਟਾਂ ਖਾ ਕੇ ਜਾਂਦੇ ਆ। ਇਸ ਕਰਕੇ ਅਭਿਮਾਨੀ ਨਹੀਂ ਹੋਣਾ ਚਾਹੀਦਾ, ਸੇਵਾਦਾਰ ਹੋਣਾ ਚਾਹੀਦਾ।
ਇੱਕ ਹੋਰ ਗੱਲ ਪ੍ਰਧਾਨ ਜੀ, ਪੰਜਾਬ ਸਰਕਾਰ ਨੇ ਐਕਟ ਤੋਂ ਬਾਹਰ ਹੋ ਕੇ ਜੋ ਅੱਜ ਉੱਨੀ ਸੌ ਪੱਚੀ ਐਕਟ ਤੋਂ ਬਾਹਰ ਹੋ ਕੇ ਜਿਹੜਾ ਉਹਨਾਂ ਨੇ ਫੈਸਲਾ ਕੀਤਾ, ਕਿ ਸ਼੍ਰੋਮਣੀ ਕਮੇਟੀ ਉਹਨੂੰ ਕਾਨੂੰਨੀ ਤੌਰ ਤੇ ਵੀ ਚੈਲੰਜ ਕਰੇਗੀ?
ਪ੍ਰਧਾਨ ਜੀ, ਮੌਜੂਦਾ ਹਾਲਾਤਾਂ ਨਾਲ ਕਿੱਦਾਂ ਨਜਿੱਠਿਆ ਕਿੱਦਾਂ ਜਾਣਾ ਜੀ?
ਅਸੀਂ ਹਰ ਇੱਕ ਪੱਖ ਕਰਾਂਗੇ, ਗਵਰਨਰ ਨੂੰ ਵੀ ਅਪਰੋਚ ਕਰਾਂਗੇ, ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਸੀਰੀਅਸਲੀ ਕਰਾਂਗੇ, ਤੇ ਅਸੀਂ ਆਪਣੇ ਤੌਰ ਤੇ ਇੱਥੇ ਅਸੀਂ ਆਪਣੇ ਤੌਰ ਤੇ ਵੀ ਸੁਚੇਤ ਹਾਂ।
ਪਰ ਉਹ ਤੇ ਗਵਰਨਰ ਉਹ ਤੇ ਗਵਰਨਰ ਦੇ ਹੱਕ ਵੀ ਖੋਹੀ ਜਾਂਦੇ ਪਏ ਨੇ।
ਹਾਂਜੀ,
ਉਹ ਤੇ ਗਵਰਨਰ ਦੇ ਹੱਕ ਵੀ ਖੋਹੀ ਜਾਂਦੇ ਪਏ ਨੇ।
ਚਲੋ ਉਹਨਾਂ ਦੀ ਆਪਣੀ ਉਹ ਉਸ ਉਸ ਮਰਿਆਦਾ ਦੇ ਬਾਰੇ ਨਹੀਂ ਮੈਂ ਬੋਲਣਾ, ਕਿਉਂਕਿ ਉਹਨਾਂ ਦੀ ਆਪਣੀ ਸਰਕਾਰੀ ਪੱਕੀ ਲੜਾਈ ਆ।
ਪ੍ਰਧਾਨ ਜੀ, ਕੀ ਇਹ ਜਿਹੜਾ ਅੱਜ ਭਾਣਾ ਵਰਤਿਆ, ਕੀ ਹਰਿਆਣਾ ਕਮੇਟੀ ਦਾ ਵੱਖਰਾ ਬਣਨਾ ਸਾਡੇ ਲਈ ਚੁਣੌਤੀ ਨਹੀਂ ਸੀ? ਉਸ ਲਈ ਸਾਨੂੰ ਚੇਤਾਵਨੀ ਨਹੀਂ ਸੀ?
ਦੇਖੋ, ਬੇਨਤੀ ਇਹ ਆ ਭਈ ਘਰ ਦਾ ਭੇਤੀ ਲੰਕਾ ਢਾਵੇ।
ਕਿਉਂਕਿ ਕਈ ਵਾਰੀ ਇੱਦਾਂ ਹੋ ਜਾਂਦੀ ਵੀ ਜਿਹੜੇ ਉੱਥੇ ਦੇ ਸਿੱਖ ਸੀ ਵਿਚਾਰੇ,
ਨਹੀਂ, ਭੇਤੀ ਨਵੇਂ ਕਿ ਪੁਰਾਣੇ ਪ੍ਰਧਾਨ ਜੀ ਦੱਸ ਦਿਓ ਨਾ, ਹੁਣ ਸਾਨੂੰ ਪਤਾ ਭੇਤੀ ਨਵੇਂ ਕਿਹੜੇ ਨੇ, ਪੁਰਾਣੇ ਕਿਹੜੇ ਆ।
ਉਹ ਕਈ ਵਾਰੀ ਕਈ ਵਾਰੀ ਤੁਸੀਂ ਸਰਦਾਰ ਨਰਿੰਦਰ ਸਿੰਘ ਜੀ ਮੇਰੇ ਤੋਂ ਵੱਧ ਜਾਣਦੇ ਆ, ਉਹ ਵੀ ਇੱਕ ਵੱਡਾ ਧੱਕਾ ਹੋਇਆ ਤੇ ਅੱਜ ਸ਼ਾਇਦ ਉਹਨੂੰ ਲਾਗੂ ਕਰਨ ਵਾਲੇ ਉਹ ਵੀ ਮਗਰਮੱਛ ਦੇ ਹੰਝੂ ਵਹਾ ਰਹੇ ਆ। ਉਹ ਵੀ ਜਿਸ ਢੰਗ ਦੇ ਨਾਲ ਤੇ ਜਿਸ ਤਰ੍ਹਾਂ ਸੋਚਿਆ ਗਿਆ ਸੀ ਭਈ ਸਰਕਾਰ ਜਿਹੜੀ ਆ ਗਾਹਾਂ ਉਹ ਸਿੱਖ ਜਿਹੜੇ ਆ ਸਾਡੀ ਮਦਦ ਕਰਨਗੇ, ਤੇ ਮੇਰਾ ਖਿਆਲ ਜਿੰਨਾ ਖਲਾਰਾ ਹਰਿਆਣੇ 'ਚ ਖੜਕ, ਮੈਂ ਪਹਿਲਾਂ ਉਦਣ ਵੀ ਕਿਹਾ ਸੀ ਭਈ ਕਿਸੇ ਸੰਸਥਾ ਦੇ ਪ੍ਰਧਾਨ ਤੇ ਪਾਊਡਰ ਦੇ ਐਲੀਗੇਸ਼ਨ ਲੱਗਣ ਤੇ ਫਿਰ ਉਹ ਸਿੱਖ ਕਿਰਦਾਰ ਦੀ ਇੱਕ ਕਹਿ ਸਕਦੇ ਵੀ ਨਸਲਕੁਸ਼ੀ ਆ ਨਾ, ਵੀ ਜੇ ਸੰਸਥਾ ਦਾ ਪ੍ਰਧਾਨ ਉਹਨੂੰ ਕਹਿਣ ਜੀ ਉਹ ਤਾਂ ਪਾਊਡਰ ਖਾਂਦਾ, ਇਹ ਤਾਂ ਜੀ ਆਪਣੇ ਡੋਡੇ ਖਾਂਦਾ, ਇਹ ਫੀਮਾਂ ਖਾਂਦਾ, ਤੇ ਉਹਨੂੰ ਫਿਰ ਮੌਲਿਕ ਤੌਰ ਤੇ ਰਹਿਣ ਦਾ ਕੋਈ ਅਧਿਕਾਰ ਨਹੀਂ, ਪਰ ਉਹ ਰੱਖੀ ਬੈਠੇ ਆ, ਕਿਉਂਕਿ ਦੋਏ ਪੱਖ ਆ, ਇੱਕ ਤਾਂ ਉਹਨਾਂ ਦਾ ਆਗਿਆਕਾਰ ਆ, ਦੂਆ ਅਗਲੇ ਕਹਿੰਦੇ ਤਾਂ ਕੀ ਹੋਇਆ, ਕਰੈਕਟਰ ਅਸੈਸੀਨੇਸ਼ਨ ਸਿੱਖਾਂ ਦੀ ਹੁੰਦੀ ਆ।
ਬਦਲੇ ਹਾਲਾਤਾਂ 'ਚ ਜੇ ਸਭ ਕੁਝ ਨਹੀਂ ਸੁਧਰਦਾ ਤੇ ਫਿਰ ਇੱਕ ਨਵੇਂ ਧਰਮ ਧਰਮ ਯੁੱਧ ਮੋਰਚੇ ਦੀ ਆਸ ਰੱਖੀਏ ਤੁਹਾਡੇ ਕੋਲੋਂ?
ਚਲੋ ਇਹ ਤਾਂ ਹੁਣ ਕਿਉਂਕਿ ਹੁਣ ਤਾਂ ਅਣਖ ਗੈਰਤ ਦੀ ਗੱਲ ਬਣ ਗਈ ਜੀ, ਹੁਣ ਤਾਂ ਹੁਣ ਤਾਂ ਕਿਉਂਕਿ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ ਇੱਕ ਚੁਣੌਤੀ ਬਣੀ ਹੋਆ।
ਨਹੀਂ, ਤੁਸੀਂ ਤਾਂ ਧਰਮ ਯੁੱਧ ਹੀ ਲੜੋਗੇ ਨਾ, ਤੁਸੀਂ ਸਿਆਸੀ ਯੁੱਧ ਤਾਂ ਨਹੀਂ ਲੜੋਗੇ।
ਚਲੋ ਕਈਆਂ ਦਾ ਸੁਭਾਅ ਹੁੰਦੇ, ਸਾਨੂੰ ਤਾਂ ਸੁਭਾਅ ਹੀ ਮਿਲਿਆ ਇਹ ਇੱਦਾਂ ਦੇ ਕਰਨ ਚੱਕਰਾਂ ਦਾ ਸੁਭਾਅ ਹੀ ਮਿਲਿਆ ਸਾਨੂੰ।
ਪ੍ਰਧਾਨ ਜੀ, ਮੁੱਖ ਮੰਤਰੀ ਨੇ ਨਾਲ ਇਹ ਵੀ ਗੱਲ ਕਹੀ ਹੈ ਵੀ ਜੇ ਐਸਜੀਪੀਸੀ ਦਾ ਕੰਮ ਧਰਮ ਪ੍ਰਚਾਰ ਦਾ ਵਾ, ਅਸੀਂ ਉਹਨਾਂ ਨੂੰ ਹੀ ਮੋਰ ਅੱਗੇ ਲਾ ਕੇ ਕੰਮ ਕਰਾਂਗੇ, ਤਾਂ ਫਿਰ ਕੀ ਦਿੱਕਤ ਹੈ ਪ੍ਰਚਾਰ ਦੇ ਵਿੱਚ ਸਾਰੇ ਪੰਜਾਬ
ਨਹੀਂ ਫਿਰ ਜੇ ਅੱਗੇ ਲਾਉਣ ਦੀ ਗੱਲ, ਅੱਗੇ ਤਾਂ ਅਸੀਂ ਲੱਗੇ ਹੋਈ ਹਾਂ। ਤੇ ਧਰਮ ਪ੍ਰਚਾਰ, ਮੇਰੀ ਬੇਨਤੀ ਸੁਣੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਦਾ ਧਰਮ ਪ੍ਰਚਾਰ ਦਾ ਇੱਕ ਵਿੰਗ ਆ, ਔਰ ਧਰਮ ਪ੍ਰਚਾਰ ਵਾਲੇ ਹਰ ਇੱਕ ਪੱਖ ਤੋਂ ਹਰ ਇੱਕ ਪੱਖ ਤੋਂ ਮੈਂ ਤਾਂ ਕਹਿੰਦਾ, ਚਾਹੇ ਵਿੱਦਿਆ ਬੱਚਿਆਂ ਦੀ ਐਜੂਕੇਸ਼ਨ ਧਾਰਮਿਕ ਆ, ਚਾਹੇ ਪ੍ਰਚਾਰ ਤੇ ਪ੍ਰਸਾਰ ਦੀ ਗੱਲ ਆ, ਚਾਹੇ ਅੰਮ੍ਰਿਤ ਸੰਚਾਰ ਦੀ ਗੱਲ ਆ।
ਅੱਗੇ?
ਹੁਣ ਮੈਂ ਪੁੱਛਦਾ ਵੀ ਇਹ ਇਹ ਹੁਣ ਸਰਟੀਫਿਕੇਟ ਸਰਕਾਰਾਂ ਕੋਲੋਂ ਲਵਾਂਗੇ ਅਸੀਂ ਵੀ ਅਸੀਂ ਕੀ ਧਰਮ ਪ੍ਰਚਾਰ ਕਰਨਾ? ਇਹਦਾ ਬਾਡੀ ਇਸ ਕੰਮ ਨੂੰ ਬਣੀ ਆ। ਸਾਡਾ ਵੀਹ ਬਾਈ ਹਜ਼ਾਰ ਮੁਲਾਜ਼ਮ ਆ ਜਿਹੜਾ ਹਰ ਇੱਕ ਤਨਦੇਹੀ ਦੇ ਨਾਲ ਆਪਣਾ ਕੰਮ ਕਰਦਾ। ਕਈ ਵਾਰੀ ਮੈਂ ਜਿੱਦਾਂ ਪਹਿਲਾਂ ਵੀ ਕਿਹਾ, ਕਈ ਵਾਰ ਜੀ ਕੋਈ ਢਲਿਆਈ ਵਾਲੇ ਵੀ ਆ ਜਾਂਦੇ ਆ, ਪਰ ਹੁਣ ਅਸੀਂ ਇਹਨਾਂ ਤੋਂ ਥੋੜ੍ਹਾ ਪੁੱਛਾਂਗੇ ਵੀ ਅਸੀਂ ਧਰਮ ਪ੍ਰਚਾਰ ਕਰਨਾ, ਇਹ ਤਾਂ ਇੱਕ ਸੌ ਤਿੰਨ ਸਾਲ ਦਾ ਲਗਾਤਾਰ ਚੱਲਦਾ।
ਪਰ ਪ੍ਰਧਾਨ ਜੀ, ਪ੍ਰਧਾਨ ਜੀ, ਅੱਜ ਦੀ ਇੱਕ ਮਿੰਟ, ਬੜਾ ਜ਼ਰੂਰੀ।
ਇਹ ਪ੍ਰਧਾਨ ਜੀ, ਅਪੀਲ ਅਪੀਲ ਨਾ ਕਰਕੇ ਫੈਸਲਾ ਥੋਪਿਆ ਗਿਆ।
ਪ੍ਰਧਾਨ ਜੀ, ਅੱਜ ਦੇ ਭਾਸ਼ਣ ਦੇ ਵਿੱਚ ਹੀ ਉਹਨਾਂ ਨੇ ਇੱਕ ਗੱਲ ਕਹੀ ਕਿ ਮੈਨੂੰ ਪਤਾ ਹੁਣ ਧਾਮੀ ਸਾਹਿਬ ਕੀ ਕਹਿਣਗੇ, ਕਿ ਪਲੈਨਿੰਗ ਇਹਨਾਂ ਦੀ ਇਹ ਸੀ ਕਿ ਉਸੇ ਹੀ ਕੰਪਨੀ ਦੇ ਇੱਕ ਚੈਨਲ ਨੂੰ ਦੇਣ ਦਾ ਸਭ ਕੁਝ ਤਿਆਰੀ ਹੋ ਚੁੱਕੀ ਸੀ। ਇਹ ਵੀ ਉਹਨਾਂ ਨੇ ਆਪਣੇ ਭਾਸ਼ਣ।
ਇਹ ਇਹ ਕੋਈ ਇਹ ਕੋਈ ਮੰਨ ਲਓ ਜੋਤਸ਼ੀ ਆ, ਭਗਵੰਤ ਮਾਨ ਹੁਣ ਜੋਤਸ਼ੀ ਵੀ ਆ। ਅਸੀਂ ਮੈਂ ਪਹਿਲਾਂ ਸ਼ੁਰੂਆਤ ਕੀਤੀ ਸੀ, ਇਹ ਮੇਰਾ ਖਿਆਲ ਆਪਣੇ ਮਹਿਤਾ ਸਾਹਿਬ ਉਸ ਕਮੇਟੀ ਦੇ ਮੈਂਬਰ ਆ। ਅਸੀਂ ਬੈਠ ਕੇ ਮੈਂ ਉਹ ਸਾਰੇ ਇੱਕ ਦਿਨ ਸਾਰਾ ਕੱਢ ਲਿਆ ਸੀ। ਸ਼ਾਇਦ ਇਹਨਾਂ ਨੂੰ ਇਸ ਗੱਲ ਦੀ ਧੁਸਕ ਲੱਗ ਗਈ ਸੀ ਵੀ ਇਹ ਸਾਰਾ ਕੁਝ ਠੀਕ ਹੋਣ ਵਾਲਾ ਆ, ਇਹ ਤੋਂ ਪਹਿਲਾਂ ਹੀ ਹਮਲਾ ਕਰ ਦਈਏ ਤਾਂ ਕਿ ਅਸੀਂ ਕਹੀਏ ਜੀ ਵੀ ਅਸੀਂ ਕਰਵਾਉਣ ਵਾਲੇ ਆ। ਧਰਮ ਦੇ ਫੈਸਲੇ ਆ, ਧਰਮ ਦੇ ਫੈਸਲੇ ਜ਼ੋਰ ਅਜਮਾਈ ਨਾਲ ਨਹੀਂ ਹੁੰਦੇ, ਨਿਮਰਤਾ ਨਾਲ ਹੁੰਦੇ ਆ। ਅਸੀਂ ਸਬ ਕਮੇਟੀ ਬਣਾਈ ਸੀ, ਅਸੀਂ ਵੀ ਅੱਖਾਂ ਖੋਲ੍ਹ ਕੇ ਤੁਰੇ ਫਿਰਦੇ ਆ। ਇੱਕੋ ਹੀ ਗੱਲ ਦੇ ਨਾਲ ਕੱਢੀ ਜਾਂਦੇ, ਸਾਡਾ ਕੀ ਇੰਟਰਸਟ ਆ? ਜੇ ਪਹਿਲਾਂ ਉਹ ਐਗਰੀਮੈਂਟ ਹੋ ਗਿਆ, ਹੁਣ ਐਗਰੀਮੈਂਟ ਤੋਂ ਬਾਅਦ ਦੇਖਦੇ ਅਸੀਂ ਕੀ ਕਰਦੇ ਆ। ਤੇ ਐਗਰੀਮੈਂਟ ਹਾਲੇ ਸਮਾਪਤ ਹੋਣ ਤੋਂ ਇੱਕ ਮਹੀਨਾ ਪਹਿਲਾਂ ਕੀ ਜ਼ੋਰ ਪੈ ਗਿਆ ਸੀ? ਉਹ ਜ਼ੋਰ ਇਹੋ ਪੈ ਗਿਆ ਸੀ ਵੀ ਚੀਚੀ ਨੂੰ ਲਹੂ ਲਾਵਾਂ ਤੇ ਲੋਕਾਂ 'ਚ ਆਵਾ ਖੱਟ ਲਵਾਂ। ਰਾਜਨੀਤਿਕ ਤੌਰ ਦੇ ਉੱਤੇ ਬੁਲੰਦੀਆਂ ਤੇ ਇੱਦਾਂ ਨਹੀਂ ਪਹੁੰਚਿਆ ਜਾਂਦਾ। ਰਾਜਨੀਤਿਕ ਤੌਰ ਤੇ ਤੁਹਾਨੂੰ ਤਰਿਆਨਵੇਂ ਸੀਟਾਂ ਦਿੱਤੀਆਂ, ਰਾਜਨੀਤੀ ਦੀ ਗੱਲ ਕਰੋ।
ਪ੍ਰਧਾਨ ਜੀ, ਪਰ ਪ੍ਰਧਾਨ ਜੀ, ਇੱਕ ਗੱਲ ਵੇਖੀ ਜਾਵੇ, ਪ੍ਰਧਾਨ ਜੀ, ਇੱਕ
ਟੈਂਡਰ ਕੱਢੋਗੇ ਕਿ ਆਪਣਾ ਚੈਨਲ ਲਿਆਓਗੇ?
ਹਾਂਜੀ,
ਪ੍ਰਧਾਨ ਸਾਹਿਬ ਜੀ,
ਸ਼੍ਰੋਮਣੀ ਕਮੇਟੀ ਹੁਣ ਟੈਂਡਰ ਕੱਢੂਗੀ ਕਿ ਆਪਣਾ ਚੈਨਲ ਲਿਆਓਗੇ?
ਅਸੀਂ ਅਸੀਂ ਹੁਣ ਇਹ ਸਬ ਕਮੇਟੀ ਰਿਪੋਰਟ ਸਬਮਿਟ ਕਰੂਗੀ, ਉਹ ਤੋਂ ਬਾਅਦ ਫਿਰ ਅਸੀਂ ਫੈਸਲਾ ਕਰਾਂਗੇ ਕੀ ਕਰਨਾ। ਇਹ ਤਾਂ ਸਾਡੇ ਆਪਣੇ ਅਧਿਕਾਰ ਦੇ ਵਿੱਚ ਆ।
ਪ੍ਰਧਾਨ ਸਾਹਿਬ ਜੀ, ਇੱਕ ਦੇ ਵਿੱਚ ਕੋਈ ਟੈਂਡਰ ਹੋਣੇ ਸੀ, ਤੁਸੀਂ ਕਹਿ ਰਹੇ ਇੱਕ ਮਿੰਟ ਉਹ ਯਾਰ, ਇੱਕ ਮਿੰਟ।
ਪ੍ਰਧਾਨ ਜੀ, ਉਹ ਕਹਿੰਦੇ ਕਿ ਘਰ ਘਰ ਪ੍ਰਚਾਰ ਵਾਸਤੇ ਅਸੀਂ ਇਹ ਕੰਮ ਕਰ ਰਹੇ ਹਾਂ। ਉਹ ਕਹਿੰਦੇ ਕਿ ਅਸੀਂ ਗੁਰਬਾਣੀ ਦਾ ਪ੍ਰਚਾਰ ਕਰਨ ਵਾਸਤੇ ਇਹ ਸਿਰਫ ਐਕਟ ਲੈ ਕੇ ਆਏ।
ਗੁਰਬਾਣੀ ਦਾ ਪ੍ਰਚਾਰ ਮਨੁੱਖ ਦੇ ਕਰੈਕਟਰ ਜਾਂ ਮਨੁੱਖ ਦੀ ਸਰੀਰਕ ਬਣਤਰ ਲਈ ਵੀ ਹੁੰਦਾ, ਤੇ ਮੈਂ ਪੁੱਛਣਾ ਚਾਹੁੰਦਾ ਵੀ ਉਹ ਸਰੀਰਕ ਬਣਤਰ ਦੇ ਵਿੱਚ ਕੋਈ ਅੰਮ੍ਰਿਤਧਾਰੀ ਕੈਬਨਿਟ ਦੇ ਵਿੱਚ ਹੈਗਾ? ਅੱਜ ਇੱਕ ਸੀਗਾ ਜਿਹੜਾ ਵਿਚਾਰਾ, ਚਲੋ ਉਹਦੀ ਮਜਬੂਰੀ ਬਣ ਜਾਂਦੀ ਆ ਭਈ ਅੱਜ ਉਹ ਵੀ ਸਰਕਾਰ ਦੇ ਹੱਕ 'ਚ ਬੋਲ ਰਿਹਾ, ਤੇ ਬਾਕੀ ਦੇਖ ਲਓ ਨਿਗਾਹ ਮਾਰ ਕੇ ਫਿਰ।
ਪ੍ਰਧਾਨ ਸਾਹਿਬ ਜੀ,
ਗੁਰਬਾਣੀ ਤਾਂ ਮਨੁੱਖ ਦੇ ਆਤਮਿਕ ਬਲ ਨੂੰ ਵੀ ਤੇ ਸਰੀਰਕ ਬਲ ਨੂੰ ਕਰਦੀ ਆ, ਤੇ ਸਰੀਰਕ ਬਲ ਫਿਰ ਖੰਡੇ ਬਾਟੇ ਦੀ ਪੌਲ ਵੀ ਮੰਗਦਾ। ਤੇ ਆਪਾਂ ਸਾਰੀਆਂ ਦੇਖੋ, ਮੇਰੀ ਗੱਲ ਸੁਣੋ, ਮੈਂ ਕਿਸੇ ਨੂੰ ਕੋਸਦਾ ਨਹੀਂ।
ਪ੍ਰਧਾਨ ਸਾਹਿਬ ਜੀ,
ਗੁਰੂ ਨਾਨਕ ਦੇਵ ਪਾਤਸ਼ਾਹ ਨੇ ਸਿੱਖ ਨੂੰ ਹੰਬਲ ਹੋਣ ਦਾ, ਨਿਮਰਤਾ ਵਿੱਚ ਰਹਿਣ ਦਾ ਸੰਦੇਸ਼ ਦਿੱਤਾ ਸੀ। ਮੈਂ ਬਾਰ-ਬਾਰ ਇਸ ਗੱਲ ਤੇ ਜ਼ੋਰ ਕਰ ਰਿਹਾ ਕਿ ਪਿਰਤ ਜਿਹੜੀ ਪਈ ਆ ਇਹ ਘਾਤਕ ਆ, ਸਿੱਖਾਂ ਦੇ ਹਿੱਤਾਂ 'ਚ ਨਹੀਂ ਗੀ ਬਿਲਕੁਲ। ਇਹ ਅੱਜ ਨਹੀਂ ਤਾਂ ਕੱਲ੍ਹ ਇਹਨਾਂ ਨੂੰ ਇਸ ਬਾਰੇ ਸ਼ਰਮਸ਼ਾਰ ਹੋਣਾ ਪਊਗਾ, ਪਛਤਾਵਾ ਕਰਨਾ ਪਊਗਾ।
ਪ੍ਰਧਾਨ ਸਾਹਿਬ ਜੀ, ਇੱਕ ਗੱਲ ਤੇ ਇੱਕ ਗੱਲ ਤੇ ਵੇਖੋ ਕਿ ਸ਼ੋ ਕਿ ਸਬ ਕਮੇਟੀ ਨੇ ਇਹ ਨਹੀਂ ਦੱਸਿਆ ਕਿ ਚੈਨਲ ਲਗਾਉਣ ਲੱਗਿਆ ਇੰਨਾ ਸਮਾਂ ਚਾਹੀਦਾ, ਉਹਨੇ ਸੈਟਅਪ ਲਾਣਾ, ਅਸੀਂ ਇਹ ਐਗਰੀਮੈਂਟ ਕਰਨੇ ਨੇ, ਕਿ ਇੱਕ ਸ- ਮਹੀਨਾ ਜਿਹੜਾ ਸਮਾਂ ਬਾਕੀ ਰਹਿ ਗਿਆ ਇਹ ਚ ਪੂਰਤੀ ਹੋ ਸਕਦੀ ਸੀ।
ਪਰ ਉਹ ਕਹਿੰਦੇ ਜੀ ਕਿ ਬਾਹਰਲੇ ਦੇਸ਼ਾਂ 'ਚ ਪੈਸੇ ਲਿੱਤੇ ਜਾ ਰਹੇ ਕੇਬਲ ਆਪਰੇਟਰਾਂ ਵੱਲੋਂ।
ਤੁਸੀਂ ਕਹਿ ਰਹੇ ਹੋ ਇੱਕੀ ਤੋਂ ਬਾਅਦ ਵੇਖਣਾ ਸੀ।
ਇਹ ਦੇਖੋ ਦੇਖੋ ਚੈਨ ਦੇਖੋ ਦੇਖੋ ਬੇ- ਬੇਨਤੀ ਇਹ ਆ, ਪਹਿਲੀ ਗੱਲ ਤਾਂ ਇਹ ਆ ਵੀ ਅਸੀਂ ਕੋਈ ਇੱਕੀ ਨਹੀਂ ਸੀ ਫਾਈਨਲ ਰੱਖਿਓ ਵੀ ਇੱਕੀ ਨੂੰ ਅਸੀਂ ਸਾਰਾ ਕੁਝ ਕਰਨਾ ਚੰਨ ਮਨਾਰਾ।
ਇਹ ਇਹ ਚੀਜ਼ਾਂ ਮਹੀਨਾ ਦੋ ਮਹੀਨਾ ਪਹਿਲਾਂ ਨਹੀਂ ਸੀ ਹੋ ਜਾਣੀ ਚਾਹੀਦੀ? ਆਪਾਂ ਲੇਟ ਨਹੀਂ ਫਿਰਨ ਦੇ।
ਉਹ ਤੋਂ ਪਹਿਲਾਂ ਹੀ ਅਸੀਂ ਫੈਸਲੇ ਕਰ ਲੈਣੇ ਸੀ, ਪਰ ਉਹਨਾਂ ਦਾ ਕਿਉਂਕਿ ਇੱਕੀ ਨਾਲ ਸੀਗਾ, ਅਸੀਂ ਆਪਣੇ ਤੌਰ ਦੇ ਉੱਤੇ ਕੀ ਕਰਨਾ ਤੁਹਾਨੂੰ ਉਹ ਵੀ ਫੈਸਲਾ ਆ ਜਾਊਗਾ। ਸਬ ਕਮੇਟੀ ਨੇ ਆਪਣੀ ਰਿਪੋਰਟ ਦੇਣੀ ਸੀ, ਉਹਨੂੰ ਫਿਰ ਐਕਸੈਪਟ ਕਰਨਾ ਸੀ ਅਸੀਂ, ਫਿਰ ਐਗਜ਼ੈਕਟਿਵ 'ਚ ਜਾਣੀ ਸੀ, ਫਿਰ ਉਹਦੀ ਰਿਪੋਰਟ ਸਿੰਘ ਸਾਹਿਬ ਨੂੰ ਜਾਣੀ ਆ, ਤੇ ਉਹ ਅਸੀਂ ਸਾਰਾ ਜਿੰਨਾ ਕੁ- ਜਿੰਨਾ ਕਿ ਇਹਨਾਂ ਨੇ ਸੂਤ ਕੱਤਣਾ ਸੀ ਕੱਤ ਲਿਆ ਆ।
ਪਰ ਉਹਦੇ ਲਈ ਇੱਕ ਮਹੀਨਾ ਸਮਾਂ ਥੋੜਾ ਨਹੀਂ ਜੀ?
ਨਹੀਂ, ਕੋਈ ਨਹੀਂ, ਕੋਈ ਕੋਈ ਸਮਾਂ ਨਹੀਂ।
ਕਿਸੇ ਨੇ ਸੈਟਅਪ ਲਗਾਉਣਾ ਚੈਨਲ ਦਾ, ਜੇ ਕੋਈ ਨਵਾਂ ਲਗਾਉਂਦਾ, ਉਹਦੇ ਵਾਸਤੇ ਤਾਂ ਘੱਟੋ ਘੱਟ ਦੋ ਤਿੰਨ ਮਹੀਨੇ ਦਾ ਸਮਾਂ ਚਾਹੀਦਾ ਜੀ ਉਹਨੂੰ।
ਕੋਈ ਮੇਰੀ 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 ਬੇਨਤੀ ਮੇ ਮੇਰੀ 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 ਬੇਨਤੀ ਸੁਣੋ,
ਇਹ ਤੋਂ ਤਾਂ ਫਿਰ ਇਹੋ ਜ਼ਹਿਰ ਹੁੰਦਾ ਨਾ, ਜਾਂ ਤੇ ਅਸੀਂ ਆਪਣਾ ਸੈਟਅਪ ਲਾਉਣਾ ਸੀ ਜਾਂ ਪੁਰਾਣਾ ਚੱਲਣ ਦੇਣਾ ਸੀ।
ਬੇਨਤੀ ਬੇਨਤੀ ਸੁਣ ਲਓ ਅੰਮ੍ਰਿਤਪਾਲ ਜੀ, ਤੁਹਾਡਾ ਵੀ ਬਾਹ ਬਹੁਤ ਵਧੀਆ ਰਹਿੰਦਾ ਹਰ ਵੇਲੇ।
ਹਾਂਜੀ।
ਇਹ ਜਿਹੜਾ ਕਾਰਜ ਆ ਸਬ ਕਮੇਟੀ ਨੇ ਅੱਧ ਪਚੱਧ ਕਰ ਲਿਆ, ਜਿਹੜਾ ਰਹਿੰਦਾ ਆ ਉਹ ਅਸੀਂ ਕਰ ਲੈਣਾ, ਫਿਰ ਤੁਹਾਨੂੰ ਪਤਾ ਲੱਗ ਜਾਊਗਾ, ਤੁਹਾਡੇ ਰੂਬਰੂ ਸਾਰਾ ਕੁਝ ਹੋ ਹੀ ਜਾਣਾ।
ਇੱਕ ਪ੍ਰਧਾਨ ਜੀ, ਆਖਰੀ ਸਵਾਲ।
ਉਹਨਾਂ ਨੇ ਕਿਹਾ ਕਿ ਬਾਹਰਲੇ ਦੇਸ਼ਾਂ 'ਚ ਚੁਰੰਜਾ ਰੁਪਏ ਬਕਾਇਦਾ ਤੌਰ ਦੇ ਉੱਤੇ ਚਾਰਜ ਕੀਤੇ ਜਾ ਰਹੇ ਨੇ।
ਵਿਧਾਨ ਸਭਾ ਦੇ ਵਿੱਚ
ਦੇਖੋ, ਇਹ ਪੀਟੀਸੀ ਵਾਲੇ ਉਹਦਾ ਜਵਾਬ ਦੇ ਸਕਦੇ ਆ, ਜੇ ਮੈਂ ਦਊਂਗਾ ਕਹਿਣਾ ਪੀਟੀਸੀ ਦੀ ਕਰਦਾ, ਪਰ ਪੀਟੀਸੀ ਨੇ ਕਿਹਾ ਆ ਵੀ ਕੋਈ ਇੱਕ ਸਰਟੀਫਿਕੇਟ ਦੇ ਦਿਓ ਤੇ ਅਸੀਂ ਇੱਕ ਕਰੋੜ ਰੁਪਈਆ ਇਨਾਮ ਦੇਵਾਂਗੇ।
ਪ੍ਰਧਾਨ ਜੀ, ਪ੍ਰਧਾਨ ਜੀ, ਵਿਧਾਨ ਸਭਾ ਦੇ ਵਿੱਚ ਸਿੱਖ ਦੀ ਦਾੜ੍ਹੀ ਬਾਰੇ ਜਿਹੜੀ ਟਿੱਪਣੀ ਕੀਤੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਹਿ ਕੇ ਪ੍ਰਧਾਨ ਜੀ, ਬਹਿ ਜਾਓ।
ਇਹ ਮੇਰੇ ਹਾਲੇ ਜਾਣਕਾਰੀ ਚ ਨਹੀਂ ਆਈ।
ਚਲੋ।